ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ ਤੇ ਪੰਜਾਬ ਦੇ ਵਿੱਚ ਜਿੱਥੇ ਪਨਬਸ ਕੰਟਰੈਕਟ ਯੂਨੀਅਨ ਦੇ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਦਰਅਸਲ ਇਹਨਾਂ ਦੇ ਵੱਲੋਂ ਸਤਾਈ ਦੇ ਸਤਾਈ ਡਿਪੂਆਂ ਤੇ ਰੋਸ ਮੁਜ਼ਾਹਰਾ ਕੀਤਾ ਜਾ ਰਿਹਾ ਹੈ, ਤਾਂ ਮੇਨ ਗੇਟਾਂ ਨੂੰ ਬੰਦ ਕਰਕੇ ਗੇਟ ਰੈਲੀਆਂ ਕੀਤੀਆਂ ਜਾ ਰਹੀਆਂ ਨੇ। ਦਰਅਸਲ ਇਹਨਾਂ ਦਾ ਕਹਿਣਾ ਹੈ ਕਿ ਪ੍ਰਸ਼ਾਸਨ ਦੇ ਵੱਲੋਂ ਸਮੇਂ-ਸਮੇਂ ਤੇ ਭਰੋਸਾ ਤਾਂ ਦੇ ਦਿੱਤਾ ਜਾਂਦਾ ਹੈ, ਪਰ ਅ, ਜਿਹੜੀਆਂ ਵਾਅਦੇ ਕਰ ਲਏ ਜਾਂਦੇ ਨੇ, ਜਿਹੜੀਆਂ ਮੰਗਾਂ ਇਹਨਾਂ ਦੀਆਂ ਹੁੰਦੀਆਂ ਨੇ, ਉਹਨਾਂ ਮੰਗਾਂ ਤੇ ਬਾਅਦ ਦੇ ਵਿੱਚ ਧਿਆਨ ਨਹੀਂ ਦਿੱਤਾ ਜਾਂਦਾ। ਲੰਬੇ ਸਮੇਂ ਤੋਂ ਇਹਨਾਂ ਦੀਆਂ ਮੰਗਾਂ ਲਟਕਦੀਆਂ ਆ ਰਹੀਆਂ ਨੇ ਤੇ ਹੁਣ ਇਹਨਾਂ ਪ੍ਰਸ਼ਾਸਨ ਨੂੰ ਚੇਤਾਵਨੀ ਦਿੱਤੀ ਹੈ ਕਿ ਜੇਕਰ ਅਜੇ ਵੀ ਮੰਗਾਂ ਵੱਲ ਧਿਆਨ ਨਹੀਂ ਦਿੱਤਾ ਗਿਆ ਤਾਂ ਬਾਈ ਜੁਲਾਈ ਨੂੰ ਫਿਰ ਇਹਨਾਂ ਵੱਲੋਂ ਅਣਮਿੱਥੇ ਸਮੇਂ ਦੇ ਲਈ ਪ੍ਰਦਰਸ਼ਨ ਕੀਤਾ ਜਾਵੇਗਾ। ਇਹਨਾਂ ਦਾ ਕਹਿਣਾ ਹੈ ਕਿ ਲੰਬੇ ਸਮੇਂ ਤੋਂ ਹੀ ਅ, ਜਿਹੜੀਆਂ ਮੰਗਾਂ ਨੇ ਉਸ ਤੇ ਸਹਿਮਤੀ ਤਾਂ ਬਣ ਜਾਂਦੀ ਹੈ, ਪਰ ਉਹਨਾਂ ਮੰਗਾਂ ਵੱਲ ਧਿਆਨ ਨਹੀਂ ਦਿੱਤਾ ਜਾਂਦਾ, ਉਹਨਾਂ ਮੰਗਾਂ ਨੂੰ ਪੂਰਾ ਨਹੀਂ ਕੀਤਾ ਜਾਂਦਾ, ਜਿਸ ਦੇ ਰੋਸ ਵਜੋਂ ਹੁਣ ਇਹਨਾਂ ਪਨਬਸ ਦੇ ਵਰਕਰਾਂ ਦੇ ਵੱਲੋਂ ਸੰਘਰਸ਼ ਵਿੱਢਿਆ ਗਿਆ ਤੇ ਬਾਈ ਜੁਲਾਈ ਤੋਂ ਅਣਮਿੱਥੇ ਸਮੇਂ ਦੇ ਲਈ ਹੜਤਾਲ ਦੀ ਚੇਤਾਵਨੀ ਦਿੱਤੀ ਗਈ ਹੈ।
ਹਾਂ ਸਰ, ਕੀ ਨਾਮ ਆ ਤੁਹਾਡਾ ਤੇ ਕਿਹੜੀ ਯੂਨਿਟ, ਕੀ ਮਾਮਲਾ?
ਮੇਰਾ ਨਾਮ ਕੁਲਵੰਤ ਸਿੰਘ, ਪ੍ਰਧਾਨ PUNBUS P R T C conductor worker union ਪੱਚੀ ਬਟਾ ਗਿਆਰਾਂ। ਤੇ ਅੱਜ ਦਾ ਜੋ ਸਾਡਾ ਮਸਲਾ ਹੈ ਵੀ ਸਾਡੇ ਨਾਲ ਸਰਕਾਰ ਪਿਛਲੇ ਕਾਫੀ ਸਮੇਂ ਤੋਂ ਵਾਰ-ਵਾਰ ਮੀਟਿੰਗਾਂ ਦਾ ਸਮਾਂ ਦੇ ਕੇ ਮੀਟਿੰਗਾਂ ਤੋਂ ਭੱਜ ਰਹੀ ਏ ਤੇ ਜੋ ਸਾਡੀਆਂ ਮੈਨੇਜਮੈਂਟਾਂ ਸਾਡੀਆਂ ਮੰਗਾਂ ਮੰਨ ਕੇ ਉਹਨਾਂ ਨੂੰ ਲਾਗੂ ਕਰਨ ਦੀ ਬਜਾਏ ਸਾਨੂੰ ਟਾਲ ਮਟੋਲ ਕਰ ਰਹੀ ਏ ਤੇ ਵਾਰ-ਵਾਰ ਸਰਕਾਰ ਦਾ ਭੰਡੀ ਪ੍ਰਚਾਰ ਕਰਾਉਣ ਦੇ ਲਈ ਸਾਡੀ ਮੈਨੇਜਮੈਂਟ ਜਿਹੜੇ ਸਾਡੇ ਮਸਲੇ ਕਾਫੀ ਸਮੇਂ ਤੋਂ ਲਟਕਦੇ ਆ ਰਹੇ ਨੇ, ਉਹਨਾਂ ਨੂੰ ਪੂਰਾ ਨਹੀਂ ਕਰ ਰਹੀ, ਜਿਸ ਦੇ ਰੋਸ ਵਜੋਂ ਅਸੀਂ ਅੱਜ ਪੂਰੇ ਪੰਜਾਬ ਦੇ ਸਤਾਈ ਦੇ ਸਤਾਈ ਡਿਪੂਆਂ ਦੇ ਗੇਟਾਂ ਤੇ ਗੇਟ ਰੈਲੀਆਂ ਕਰਕੇ ਆਉਣ ਵਾਲੀ ਬਾਈ ਤਰੀਕ ਨੂੰ ਅਣਮਿੱਥੇ ਸਮੇਂ ਦੀ ਹੜਤਾਲ ਕਰਨ ਜਾ ਰਹੇ ਹਾਂ, ਤਾਂ ਜੋ ਆਮ ਪੰਜਾਬ ਦੇ ਲੋਕਾਂ ਨੂੰ ਸਰਕਾਰ ਦਾ ਜੋ ਅਸਲੀ ਚਿਹਰਾ ਸਾਹਮਣੇ ਆ ਸਕੇ ਕਿ ਸਾਡੇ ਵਿਭਾਗ ਦੇ ਵਿੱਚ ਲਗਭਗ ਵੀਹ ਸਾਲਾਂ ਤੋਂ ਕੋਈ ਵੀ ਮੁਲਾਜ਼ਮ ਪੱਕਾ ਨਹੀਂ ਕੀਤਾ ਗਿਆ। ਸਿਰਫ ਸਰਕਾਰ ਦੇ ਲਾਰੇ ਨੇ, ਵੱਡੇ ਵੱਡੇ ਝੂਠ ਬੋਲ ਰਹੇ ਨੇ ਵੱਡੇ ਵੱਡੇ ਬੈਨਰ ਲਾ ਕੇ ਵੀ ਅਸੀਂ ਇੰਨੇ ਮੁਲਾਜ਼ਮ ਪੱਕੇ ਕਰਤੇ, ਇੰਨੇ ਲੋਕਾਂ ਨੂੰ ਰੁਜ਼ਗਾਰ ਦਿੱਤਾ। ਤਾਂ ਅਸੀਂ ਸਰਕਾਰ ਤੱਕ ਇਹ ਗੱਲ ਪਹੁੰਚਾਉਣੀ ਚਾਹੁੰਦੇ ਹਾਂ ਵੀ ਸਾਡੇ ਵਿਭਾਗ ਦੇ ਵਿੱਚ ਪਿਛਲੇ ਅਠਾਰਾਂ ਵੀਹ ਸਾਲਾਂ ਤੋਂ ਕੋਈ ਵੀ ਮੁਲਾਜ਼ਮ ਪੱਕਾ ਨਹੀਂ ਕੀਤਾ ਗਿਆ, ਕੋਈ ਵੀ ਪੱਕੀ ਭਰਤੀ ਨਹੀਂ ਕੀਤੀ ਗਈ। ਸਰਕਾਰ ਨੇ ਬੜੇ ਵੱਡੇ ਵੱਡੇ ਵਾਅਦੇ ਕਰਕੇ ਸੱਤਾ ਚ ਆਈ ਸੀ ਵੀ ਅਸੀਂ ਠੇਕੇਦਾਰ ਵਿੱਚੋਂ ਬਾਹਰ ਕੱਢਾਂਗੇ, ਵਿਚੋਲੀਏ ਬਾਹਰ ਭਜਾਵਾਂਗੇ, ਪਰ ਸਾਡੇ ਵਿਭਾਗ ਦੇ ਵਿੱਚ ਪਹਿਲ ਕਦਮੀ ਕਰਦੇ ਹੋਏ ਪੀਆਰਟੀ ਦੇ ਵਿੱਚ ਹੀ ਲਗਭਗ ਛੇ ਸੌ ਮੁਲਾਜ਼ਮ ਫਿਰ ਦੁਬਾਰਾ ਕੱਚੇ ਤੌਰ ਤੇ ਭਰਤੀ ਕੀਤਾ ਗਿਆ ਹੈ, ਜੋ ਕਿ ਸਰਕਾਰ ਦੇ ਇੱਕ ਚਿਹਰਾ ਜਿਹੜਾ ਸਾਹਮਣੇ ਆਉਂਦਾ ਹੈ ਕਿ ਸਰਕਾਰ ਨੇ ਕਿਹਾ ਸੀ ਵੀ ਅਸੀਂ ਇਸ ਤੋਂ ਬਾਅਦ ਆਊਟਸੋਰਸ ਭਰਤੀ ਨਹੀਂ ਕਰਾਂਗੇ, ਪਰ ਸਰਕਾਰ ਨੇ ਸਾਡੇ ਵਿਭਾਗ ਦੇ ਵਿੱਚ ਹੀ ਕੱਚੀ ਭਰਤੀ ਕਰਕੇ ਅੱਠ ਨੌ ਹਜ਼ਾਰ ਰੁਪਏ ਤੇ ਤੇ ਲੋਕਾਂ ਨੂੰ ਜਿਹੜਾ ਬਹੁਤ ਨਿਗੂਣੀਆਂ ਤਨਖਾਹਾਂ ਦਿੱਤੀਆਂ ਜਾ ਰਹੀਆਂ ਨੇ। ਤਾਂ ਅਸੀਂ ਆਪ ਖੁਦ ਲਗਭਗ ਪੰਜ ਛੇ ਤੋਂ ਭਰਤੀ ਹੋਏ ਹਾਂ, ਕੱਚੇ ਚੱਲ ਹੁਣ ਤੱਕ ਡਿਊਟੀਆਂ ਕਰਦੇ ਆ ਰਹੇ ਹਾਂ, ਪਰ ਸਾਨੂੰ ਸਾਡੇ ਵਿਭਾਗ ਦੇ ਕਾਨੂੰਨਾਂ ਦੇ ਹੋਣ ਦੇ ਬਾਵਜੂਦ ਵੀ ਰੈਗੂਲਰ ਨਹੀਂ ਕੀਤਾ ਜਾ ਰਿਹਾ।
ਅਗਲਾ ਸੰਘਰਸ਼ ਕੀ ਹੈ ਜੀ?
ਅਗਲਾ ਸੰਘਰਸ਼ ਅਸੀਂ ਬਾਈ ਤਰੀਕ ਤੋਂ ਅਣਮਿੱਥੇ ਸਮੇਂ ਦੇ ਲਈ ਹੜਤਾਲ ਤੇ ਜਾ ਰਹੇ ਹਾਂ। ਤਾਂ ਪਰਸੋਂ ਤਿੰਨ ਤਰੀਕ ਨੂੰ ਅਸੀਂ ਜਲੰਧਰ ਜੋ ਜਿਮਨੀ ਚੋਣ ਆ ਰਹੀ ਹੈ, ਉਸ ਚੋਣਾਂ ਦੇ ਵਿੱਚ ਅਸੀਂ ਪੰਜਾਬ ਸਰਕਾਰ ਦੇ ਖਿਲਾਫ ਸਰਕਾਰ ਦਾ ਭੰਡੀ ਪ੍ਰਚਾਰ ਕਰਨ ਲਈ ਵਿਸ਼ੇਸ਼ ਤੌਰ ਤੇ ਪਹੁੰਚਾਂਗੇ।
ਉਸ ਤੋਂ ਪਹਿਲਾਂ ਜੇਕਰ ਕੋਈ ਮੈਨੇਜਮੈਂਟ ਸਾਡੇ ਨਾਲ ਜਾਂ ਸਰਕਾਰ ਸੀਐਮ ਲੈਵਲ ਦੀ ਮੀਟਿੰਗ ਤੈਅ ਕਰਵਾਉਂਦਾ ਹੈ, ਤਾਂ ਫਿਰ ਜਾ ਕੇ ਅਸੀਂ ਉਹ ਪ੍ਰੋਗਰਾਮ ਜਿਹੜਾ ਸਾਡਾ ਪੋਸਟਪੋਨ ਹੋ ਸਕਦਾ ਹੈ। ਅਦਰਵਾਈਜ਼ ਸਾਡਾ ਤਿੰਨ ਤਰੀਕ ਦਾ ਪ੍ਰੋਗਰਾਮ ਜਿਹੜਾ ਉਹ ਫਾਈਨਲ ਹੈ।